ਅਕਸਰ ਟਰੱਕ ਡਰਾਈਵਰਾਂ ਨੂੰ ਇਹ ਸਮਝਿਆ ਜਾਂਦਾ ਹੈ ਕਿ ਉਹ ਅਫੀਮ ਜਾਂ ਭੁੱਕੀ ਦਾ ਨਸ਼ਾ ਕਰਕੇ ਟਰੱਕ ਚਲਾਉਂਦੇ ਹਨ, ਲੇਕਿਨ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ?
ਉਹ ਕਹਿਣ ਲੱਗਾ, ਆਂਦਾ, ਅਰੇ ਪੰਜਾਬ ਮੇ ਸਭ ਚੋਰ ਬਸ ਗਈ, ਇਹਨਾਂ ਦੀ ਭਾਸ਼ਾ ਹੈ।
ਹੂੰ।
ਮੈਂ ਉਹਨੂੰ ਇਸੇ ਗੱਲ ਤੇ ਢਾਲਿਆ ਸੀ, ਮੈਂ ਪੰਜਾਬ ਨੂੰ ਕਿਵੇਂ ਮਾੜਾ ਕਹਿਣਾ, ਜਦ ਕਿ ਜਨਮ ਸਾਡਾ ਯੂਪੀ ਦਾ। ਬਾਬਾ, ਮੈਨੂੰ ਇੱਕ ਡਰਾਈਵਰ ਲਾ ਗਿਆ ਬਾਬਾ, ਬੜਾ ਬੁਰਾ ਹਾਲ ਹੈ ਬਾਬਾ। ਮੈਂ ਕਿਹਾ ਤੇ ਕੰਬਣ ਕਿਉਂ ਡਿਆ?
ਅੱਛਾ ਜੀ।
ਪਹਿਲਾਂ ਮੋਨਾ ਸੀ ਮੈਂ, ਆਪਣੇ ਬੇਟੇ ਕਰਕੇ ਕੇਸ ਰੱਖੇ ਨੇ, ਔਰ ਜਿੱਦਣ ਦੇ ਕੇਸ ਰੱਖੇ ਨੇ।
ਅੱਛਾ ਜੀ।
Truck driver ਸਰਦਾਰ ਸੇਵਾ ਸਿੰਘ ਦਾ ਇੱਕ ਪੁੱਤਰ ਗੁਰੂ ਦਾ ਕੀਰਤਨੀਆ ਹੈ ਤੇ ਦੂਜਾ ਗੁਰੂ ਘਰ ਵਿੱਚ ਕਥਾਵਾਚਕ, ਲੇਕਿਨ ਉਹ ਆਪ ਕਲੀਨ ਸ਼ੇਵਨ ਸਨ, ਜਿਸ ਕਾਰਨ ਉਹਨਾਂ ਦੇ ਬੱਚਿਆਂ ਨੂੰ ਲੋਕੀ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੇ ਸਨ।
ਤੇ ਜਦੋਂ ਬੇਟੇ ਨੇ ਨਹੀਂ ਗੱਲ ਕਹੀ ਨਾ, ਪਾਪਾ ਸਾਨੂੰ ਲੋਕੀ ਮਜ਼ਾਕਾਂ ਕਰਦੇ ਨੇ ਕਿ ਤੁਹਾਡਾ ਡੈਡੀ ਤੇ Clean Shave ਹੈ, ਤੁਸੀਂ ਕੀਰਤਨ ਕਰਦੇ ਹੋ।
ਲੇਕਿਨ ਅਖੀਰ ਸੇਵਾ ਸਿੰਘ ਦੀ ਜ਼ਿੰਦਗੀ ਵਿੱਚ ਵੀ ਬਦਲਾਅ ਆਇਆ।
ਮੈਂ ਡਰਾਈਵਰੀ ਕਰਕੇ ਵੀ ਇੰਨਾ ਖੁਸ਼ ਹਾਂ ਨਾ, ਕਿਉਂਕਿ ਇੱਕ ਰੁਪਏ ਦੀ ਬਿਮਾਰੀ ਨਹੀਂ ਸਰੀਰ 'ਚ। ਮੈਂ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ, ਸਾਡੇ ਉੱਤਰਾਖੰਡ ਚ ਆ ਕੇ ਇੱਕ ਪੋਟਾ ਜ਼ਮੀਨ ਨਹੀਂ ਖਰੀਦ ਸਕਦੇ।
ਹੂੰ।
ਇੱਥੇ ਦੁੱਖ ਲੱਗਦਾ ਪੰਜਾਬ ਦੇ ਅੰਦਰ ਇਹ ਬਸ ਪੰਜਾਬ ਛੱਡ ਕੇ ਬਾਕੀ ਬੱਲੇ ਬੱਲੇ ਜਿਹੜੀ ਸਟੇਟ ਪੰਜਾਬ। ਭਾਜੀ, ਇੱਕ ਗੱਲ ਹੋਰ ਦੱਸਾਂ, ਬੜੀਆਂ ਗੱਲਾਂ ਨੇ ਮੇਰੇ ਕੋਲ, ਦੁਨੀਆ ਘੁੰਮਣਾ ਮੈਂ। ਕੇਰਲਾ ਦੇ ਅੰਦਰ ਸਰਦਾਰ ਬੰਦਾ ਗੱਡੀ ਲੈ ਕੇ ਜਾਂਦਾ ਹੋਵੇ।
ਸਾਲਾਂ ਤੋਂ ਪੂਰੇ ਭਾਰਤ ਵਿੱਚ ਟਰੱਕ ਚਲਾ ਰਹੇ ਸਰਦਾਰ ਸੇਵਾ ਸਿੰਘ ਨੇ ਸਾਡੇ ਨਾਲ ਸਾਂਝੇ ਕੀਤੇ ਆਪਣੀ ਜ਼ਿੰਦਗੀ ਦੇ ਕੀਮਤੀ ਤਜਰਬੇ। ਸੋ ਆਓ ਗੱਲਬਾਤ ਸ਼ੁਰੂ ਕਰਦੇ ਹਾਂ।
ਸੋ ਇਸ ਵਕਤ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ ਜੋ ਕਿ ਯੂਪੀ ਤੋਂ ਜੀ ਤੁਸੀਂ?
ਹਾਂਜੀ, ਯੂਪੀ ਉੱਤਰਾਖੰਡ।
ਠੀਕ, ਤੁਸੀਂ ਗੱਲਬਾਤ ਦੱਸ ਰਹੇ ਸੀ।
ਇੱਕ ਅ, ਮਹਾਰਾਸ਼ਟਰ ਬਾਰਡਰ ਤੇ ਨਾ, ਅ, ਮਹਾਰਾਸ਼ਟਰ ਐਮਪੀ ਬਾਰਡਰ ਪੈਂਦਾ ਸੇਂਧਵਾ।
ਸੇਂਧਵਾ, ਠੀਕ ਹੈ।
ਹਾਂਜੀ, ਉੱਥੇ ਸਤਾਰਾਂ ਸਾਲ ਦਾ ਮੁੰਡਾ ਅੰਮ੍ਰਿਤਸਰ ਦਾ, ਅੰਮ੍ਰਿਤਸਰ ਦਾ, ਤੇ ਉਹਨੇ ਨਾ ਮੇਰੀ ਗੱਡੀ ਦੇ ਇਸ ਆਹ ਨਵੀਂ ਗੱਡੀ ਹਾਲੀ ਪਹਿਲਾ ਫੇਰਾ ਨਾ, ਇਸ ਤੋਂ ਪਹਿਲਾਂ ਇਸੇ ਕੰਪਨੀ ਦੀ ਗੱਡੀ, ਉਹਨੇ ਖੰਡੇ ਬਣੇ ਵੇਖ ਲਿਆ ਤੇ ਉਹਨੇ ਵੇਖ ਲਿਆ ਵੀ ਪੰਜਾਬੀ ਦੀ ਗੱਡੀ ਹੈ।
ਅੱਛਾ ਜੀ। ਜੀ। ਅੱਛਾ ਜੀ।
ਤੇ ਮੁੰਡਾ ਪਤਾ ਕਰਦਾ ਆ ਕੇ, ਬਾਬਾ ਬਾਬਾ। ਮੈਂ ਕਿਹਾ ਹੁਣ ਕੀ ਡਿਆ ਇਹਨੂੰ?
ਹਾਂ।
ਹੁਣ ਮੇਰਾ ਮੁੰਡਾ ਉੱਨੀ ਸਾਲਾਂ ਦਾ ਉਸ ਟਾਈਮ।
ਅੱਛਾ ਜੀ। ਠੀਕ ਹੈ।
ਮੈਂ ਬੇਟੇ ਇੱਧਰ ਆ, ਕੀ ਗੱਲ ਹੈ? ਜਦੋਂ ਪੰਜਾਬੀ ਬੋਲਿਆ, ਮੈਂ ਪੰਜਾਬੀ ਦਾ ਹੈਗਾ।
ਹਾਂ।
ਬਾਬਾ, ਮੈਨੂੰ ਇੱਕ ਡਰਾਈਵਰ ਲਾ ਗਿਆ ਬਾਬਾ, ਬੜਾ ਬੁਰਾ ਹਾਲ ਹੈ ਬਾਬਾ। ਮੈਂ ਕਿਹਾ ਤੇ ਕੰਬਣ ਕਿਉਂ ਡਿਆ?
ਅੱਛਾ ਜੀ।
ਬਾਬਾ ਥੋੜਾ ਮਾਲ ਖਵਾ ਦੇ ਬਾਬਾ, ਭੁੱਕੀ। ਉਹ ਮੈਂ ਕਿਹਾ ਵੀਰੇ ਮੈਂ ਨਹੀਂ ਖਾਂਦਾ ਖੁੰਦਾ।
ਅੱਛਾ ਜੀ। ਹਾਂ।
ਉਹਨੂੰ ਬਹਾ ਲਿਆ ਵਿੱਚ ਤੇ ਦੂਜੀ ਗੱਡੀ ਖਲੋਤੀ, ਉਹ ਤੋਂ ਮੈਂ ਲੈ ਕੇ ਚਲੋ ਉਹਨੂੰ ਖਵਾਇਆ।
ਹਾਂ। ਹਾਂ।
ਖਵਾ ਖੂ ਕੇ ਸਤਾਰਾਂ ਸਾਲ ਦਾ ਮੁੰਡਾ ਜਦੋਂ ਖਾ ਖੂ ਕੇ ਰੱਜ ਕੇ ਕਹਿੰਦਾ, ਬਾਬਾ ਹੁਣ ਦੱਸ ਪੈਸੇ ਕਿੰਨੇ ਦਊਂਗਾ, ਮੈਂ ਤੇਰੇ ਨਾਲ ਹੀ ਚੱਲਦਾ।
ਹਾਂ। ਅੱਛਾ।
ਉਹ ਮੈਂ ਕਿਹਾ ਭਰਾ ਮੈਂ ਰੱਖਣਾ ਰੁਕਣਾ ਨੀਗਾ, ਤੂੰ ਜਾ।
ਅੱਛਾ ਜੀ। ਹਾਂ।
ਤੇ ਮਤਲਬ ਇਹ ਛੋਟੀ ਛੋਟੀ ਗੱਲਾਂ, ਜ਼ਿਆਦਾ ਬਦਨਾਮੀ, ਇਹ ਸੱਚਾਈ ਦੱਸ ਰਿਹਾ, ਲੇਕਿਨ ਸੁਣਨ ਵਾਲਿਆਂ ਨੂੰ ਲੱਗੇਗਾ ਬਦਨਾਮੀ ਕਰਦਾ ਪਿਆ। ਬੜਾ ਦਿਲ ਹੁੰਦਾ, ਨਵੀਂ ਨਵੀਂ ਜਨਰੇਸ਼ਨ ਇਹੋ ਜਿਹੇ ਰਾਹ ਤੇ ਤੁਰੀ ਪਈ।
ਪਰ ਇਹ ਸੱਚਾਈ ਹੈ ਜੀ, ਇਹ ਸੱਚਾਈ ਅਸੀਂ ਅਸੀਂ ਬਿਲਕੁਲ ਬਿਲਕੁਲ ਇਹਨੂੰ ਜੀ ਇਹ ਤੋਂ ਜਿੰਨਾ ਅਸੀਂ ਭੱਜ- ਭੱਜਾਂਗੇ ਉਨੀ ਇਹ ਜ਼ਿਆਦਾ ਵਧੂਗੀ।
ਇਹ ਸੱਚਾਈ ਹੈ, ਇਹ ਹਜਮ ਕਰਨੀ ਪੈਗੀ। ਔਰ ਔਰ ਛੋਟੇ ਵੀਰ, ਵਾਰ-ਵਾਰ ਤੇਰੇ ਤੇ ਬੜਾ ਧਿਆਨ ਜਾ ਰਿਹਾ ਮੇਰਾ, ਬਸ ਉੱਥੋਂ ਸਾਫਾ ਬੰਨ ਕੇ ਆਵੀਂ, ਬੜੀਆਂ ਬਰਕਤਾਂ ਹੋਣੀਆਂ ਨੇ, ਬਹੁਤ ਬਰਕਤਾਂ ਹੋਣੀਆਂ। ਔਰ ਅਸੀਂ ਯਕੀਨ ਮੰਨਿਓ ਜੇ, ਇੱਕ ਵਾਰੀ ਇੱਕ ਬਿਹਾਰੀ ਨੇ ਉੱਥੇ ਪੂਨੇ ਉਹ ਕਹਿਣ ਲੱਗਾ, ਆਂਦਾ ਅਰੇ ਪੰਜਾਬ ਮੇ ਸਭ ਚੋਰ ਬਸ ਗਈ, ਇਹਨਾਂ ਦੀ ਭਾਸ਼ਾ ਹੈ।
ਹੂੰ
ਮੈਂ ਉਹਨੂੰ ਇਸੇ ਗੱਲ ਤੇ ਢਾਲਿਆ ਸੀ, ਮੈਂ ਪੰਜਾਬ ਨੂੰ ਕਿਵੇਂ ਮਾੜਾ ਕਹਿਣਾ, ਜਦ ਕਿ ਜਨਮ ਸਾਡਾ ਯੂਪੀ ਦਾ। ਔਰ ਮੈਂ ਭਗਵੰਤ, ਜੇ ਚੈਨਲ ਤੇ ਪਾਓ ਤੁਸੀਂ, ਤੇ ਮੈਂ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ, ਸਾਡੇ ਉੱਤਰਾਖੰਡ ਚ ਆ ਕੇ ਇੱਕ ਪੋਟਾ ਜ਼ਮੀਨ ਨਹੀਂ ਖਰੀਦ ਸਕਦੇ।
ਹੂੰ
ਇੱਥੇ ਦੁੱਖ ਲੱਗਦਾ ਪੰਜਾਬ ਦੇ ਅੰਦਰ, ਬਸ ਕਹਿਣਾ ਨਹੀਂ ਚਾਹ ਰਿਹਾ ਮੈਂ, ਕੀ ਦੱਸਾਂ, ਰੋਣਾ ਹੁੰਦਾ ਵੇਖ ਵੇਖ ਕੇ ਇਹਨਾਂ ਗੱਲਾਂ ਨੂੰ। ਬਾਬਾ ਜੀ, ਸਾਡੇ ਉੱਥੇ ਕੋਈ ਦਸ ਸਾਲ ਪੁਰਾਣਾ ਹੋਏਗਾ ਬੰਦਾ, ਉਹ ਇੱਕ ਪਲਾਟ ਜਾਂ ਇੱਕ ਪੋਟਾ ਜ਼ਮੀਨ ਖਰੀਦ ਸਕਦਾ ਸਾਡੇ ਇੱਥੇ ਯੂਪੀ 'ਚ, ਉੱਤਰਾਖੰਡ 'ਚ। ਤੇ ਜਾਣਕਾਰੀ ਲਈ ਦੱਸ ਦਿਆਂ, ਨਾਨਕਪੁਰੀ ਟਾਂਡਾ ਗੁਰਦੁਆਰਾ ਸਾਹਿਬ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਦੋ ਘੋੜਿਆਂ ਦਾ ਮੁੱਲ ਪਿਆ ਸੀ। ਸਾਡੇ ਪਿੰਡ 'ਚ ਗੁਰਦੁਆਰਾ ਸਾਹਿਬ ਹੈ, ਤੇ ਉਧਰ ਵੀ ਕਦੇ ਆਇਆ ਤੇ ਯੂਪੀ ਨਾਨਕ ਮਤਾ ਸਾਹਿਬ ਦਾ ਨਾਮ ਸੁਣਿਆ ਹੋਣਾ, ਰੀਠਾ ਸਾਹਿਬ ਉਸ ਤੋਂ ਅੱਗੇ।
ਬਿਲਕੁਲ ਬਿਲਕੁਲ ਜੀ। ਜੀ ਜੀ।
ਤੇ ਇਹ ਤਿੰਨੇ ਗੁਰਦੁਆਰਾ ਸਾਹਿਬ ਜਿਹੜੇ ਨੇ, ਬਾਬਾ ਨਾਨਕ ਜੀ ਉੱਥੇ ਆਏ ਹਨ ਤੇ ਅਸੀਂ ਉਸੇ ਪਿੰਡ ਦੇ ਰਹਿਣ ਵਾਲੇ ਹਾਂ।
ਅੱਛਾ ਜੀ, ਕੀ ਬਾਤ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਉੱਥੇ ਆਏ ਸੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਇਸ
ਸਾਡੇ ਸਾਡੇ ਪਿੰਡ ਜਿਹੜਾ ਗੁਰਦੁਆਰਾ ਸਾਹਿਬ ਹੈ, ਦੋ ਘੋੜਿਆਂ ਦਾ ਮੁੱਲ ਪਿਆ ਸੀ ਉੱਥੇ
ਅੱਛਾ ਜੀ,
ਗੁਰੂ ਨਾਨਕ ਦੇਵ ਜੀ ਦਾ।
ਠੀਕ ਹੈ।
ਉਸ ਉਸ ਗੱਲ ਤੋਂ ਲੈ ਕੇ ਨਾਨਕ ਮਤਾ, ਨਾਨਕਪੁਰੀ ਟਾਂਡਾ ਉਹਦਾ ਨਾਂ ਪੈ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਇੱਕ ਗੱਲ ਹੋਰ ਕਹਿ ਦਿਆਂ, ਪਹਿਲਾਂ ਮੋਨਾ ਸੀ ਮੈਂ, ਆਪਣੇ ਬੇਟੇ ਕਰਕੇ ਕੇਸ ਰੱਖੇ ਨੇ, ਔਰ ਜਿੱਦਣ ਦੇ ਕੇਸ ਰੱਖੇ ਨੇ ਪੰਜਾਬ ਛੱਡ ਕੇ ਬਾਕੀ ਬੱਲੇ ਬੱਲੇ ਜਿਹੜੀ ਸਟੇਟ ਪੰਜਾਬ।
ਹਾਂਜੀ। ਅੱਛਾ ਜੀ,
ਭਾਜੀ, ਇੱਕ ਗੱਲ ਹੋਰ ਦੱਸਾਂ, ਬੜੀਆਂ ਗੱਲਾਂ ਨੇ ਮੇਰੇ ਕੋਲ, ਦੁਨੀਆ ਘੁੰਮਣਾ ਮੈਂ। ਕੇਰਲਾ ਦੇ ਅੰਦਰ ਸਰਦਾਰ ਬੰਦਾ ਗੱਡੀ ਲੈ ਕੇ ਜਾਂਦਾ ਹੋਵੇ, ਉਹ ਦੁਕਾਨ 'ਚ ਵੀ ਬੈਠਾ ਹੋਵੇ, ਵਾਹਿਗੁਰੂ ਵਾਹਿਗੁਰੂ ਇੰਜ ਕਰਦੇ ਨੇ ਕੇਰਲਾ 'ਚ, ਕਦੀ ਉੱਥੇ ਜਾ ਕੇ ਵੇਖਿਓ ਜੇ।
ਅੱਛਾ ਜੀ। ਕੇਰਲਾ ਚ ਹੁਣ ਕਾਫੀ ਜਿਹੜੇ ਕਾਫੀ ਸਿੱਖ ਵੀ ਬਣ ਰਹੇ ਆ, ਅੰਮ੍ਰਿਤ ਅੰਮ੍ਰਿਤ ਛਕ ਰਹੇ ਆ, ਹਨਾ ਜੀ?
ਹਾਂਜੀ, ਸਿੱਖ ਵੀ, ਹਾਂਜੀ, ਅੰਮ੍ਰਿਤ ਛਕ ਰਹੇ ਜੀ, ਬਿਲਕੁਲ, ਹਾਂਜੀ
ਉਹਨਾਂ ਨੇ ਕਿ ਬਲਕਿ ਇੱਕ ਰਾਜਨੀਤਿਕ ਪਾਰਟੀ ਵੀ ਬਣਾਈ ਪਿੱਛੇ ਜੇ, ਉਹ ਫਿਰ ਇਲੈਕਸ਼ਨਾਂ ਦੇ ਵਿੱਚ ਵੀ ਆਏ ਸੀਗੇ ਤੇ ਉਹ
ਹਾਂਜੀ ਹਾਂਜੀ ਹਾਂ ਹਾਂ
ਤਮਿਲਨਾਡੂ ਤਮਿਲਨਾਡੂ ਹੋ ਗਿਆ ਕੇਰਲਾ।
ਕਹਿੰਦੇ ਕਿ ਅਸੀਂ ਵੀ ਪੂਰਾ ਇਹਨੂੰ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਮੈਸੇਜ ਹੈ ਸਾਂਝੀਵਾਲਤਾ ਦਾ, ਕਿ ਇਹ ਤਾਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਸਲ 'ਚ ਕਹਿੰਦੇ ਸੰਵਿਧਾਨ ਹੈ, ਦੁਨੀਆ ਦਾ ਸੰਵਿਧਾਨ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਹਾਂਜੀ ਹਾਂਜੀ। ਦੇਖੋ ਵੀਰ ਜੀ, ਬਹੁਤ ਵੱਡਾ ਗਿਆਨੀ ਤਾਂ ਨਹੀਂ ਮੈਂ, ਮੈਂ ਵੀ ਬੜਾ ਪਹਿਲਾਂ ਬੜਾ ਪਤਿਤ ਸੀ, ਬੱਚਿਆਂ ਨੇ ਮੇਰੀ ਜ਼ਿੰਦਗੀ ਬਦਲੀ ਹੈ। ਮੈਂ ਯੂਪੀ ਦਾ ਰਹਿਣ ਵਾਲਾ, ਭਈਆਂ ਦੇ ਵਿੱਚ ਰਹਿ ਕੇ ਦੋ ਬੇਟੇ ਨੇ ਮੇਰੇ, ਇੱਕ ਕਥਾਵਾਚਕ ਹੈ ਔਰ ਵੱਡਾ ਛੋਟਾ ਮੇਰਾ ਬੇਟਾ, ਮੈਂ ਵਿਖਾ ਹੀ ਦਿੰਦਾ ਤੁਹਾਨੂੰ। ਆਹ ਵੇਖੋ, ਅੱਜ ਮੈਂ ਆਪਣੇ ਬੇਟੇ ਦਾ ਨਾਂ ਕਿਵੇਂ ਲੈਣਾ, ਭਾਈ ਗੁਰਪ੍ਰੀਤ ਸਿੰਘ ਰੁਦਰਪੁਰ ਵਾਲੇ। ਆ ਮੇਰੇ ਬੇਟੇ ਦੀ ਕਹਿ ਸ਼ਬਦ ਰਿਕਾਰਡ ਕਰਾਇਆ ਮੇਰੇ ਬੇਟੇ ਨੇ,
ਇਹ ਆਪ ਜੀ ਦੇ ਸੁਪੁੱਤਰ ਨੇ ਜੀ।
ਮੇਰਾ ਛੋਟਾ ਬੇਟਾ ਜੀ ਗੁਰਪ੍ਰੀਤ।
ਅੱਛਾ ਜੀ, ਕੀ ਬਾਤ ਹੈ।
ਹਾਂਜੀ, ਗੁਰਪ੍ਰੀਤ ਸਿੰਘ ਰੁਦਰਪੁਰ ਵਾਲੇ।
ਭਾਈ ਗੁਰਪ੍ਰੀਤ ਸਿੰਘ ਜੀ ਰੁਦਰਪੁਰ ਵਾਲੇ, ਆਪਾਂ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਈਏ
ਹਾਂਜੀ। ਯੂਪੀ 'ਚ ਰਹਿ ਕੇ ਵੀ, ਡਰਾਈਵਰੀ ਕਰਕੇ ਵੀ ਬੱਚਿਆਂ ਨੂੰ ਇਸ ਪਾਸੇ ਲਾ ਸਕਦੇ ਆ।
ਜੀ। ਬਿਲਕੁਲ ਬਿਲਕੁਲ ਬਿਲਕੁਲ
ਉਹਦੇ ਪੰਜਾਬ 'ਚ ਰਹਿੰਦੇ।
ਆਹ ਤੇ ਗੁਰੂਆਂ ਆਹ ਤੇ ਗੁਰੂਆਂ ਪੀਰਾਂ ਦੀ ਧਰਤੀ ਭਾਜੀ, ਗੁਰੂਆਂ ਪੀਰਾਂ ਦੀ ਧਰਤੀ।
ਜੀ ਜੀ
ਹਰ ਬੰਦੇ ਨੂੰ ਮੇਰਾ, ਜੇ ਤੇ ਮੇਰਾ ਤਰਲਾ ਬੇਨਤੀ, ਰਿਕੁਐਸਟ ਹੈ, ਜਿੰਨੇ ਨਵਾ ਜਵਾਨ ਮੁੰਡੇ ਨੇ ਉਹ ਕੁਝ ਨਾ ਕੁਝ ਕਰ ਸਕਦੇ ਨੇ, ਤੇ ਬਦਲੋ ਆਪਣੇ ਆਪ ਨੂੰ।
ਜੀ।
ਮੈਨੂੰ ਬੇਟਾ ਕਹਿੰਦਾ ਮੇਰਾ, ਆਂਦਾ ਡੈਡੀ ਜੀ ਸਾਨੂੰ ਨਾ ਕੀਰਤਨ ਨਹੀਂ ਕਰਨੇ, ਤੇ ਸਾਨੂੰ ਮੁੰਡੇ ਮਜ਼ਾਕਾਂ ਕਰਦੇ ਨੇ ਕਿ ਤੁਸੀਂ ਕੀਰਤਨ ਕਰਦੇ ਹੋ, ਪਿਓ ਤੁਹਾਡਾ Clean Shave ਹੈ।
ਹਾਂ,
ਉਸੇ ਟਾਈਮ ਉਹ ਸਾਫਾ ਲੈ ਕੇ ਮੈਂ ਲੈ ਗਿਆ ਇੱਕ ਦਿਨ ਦੇ ਅੰਦਰ।
ਅੱਛਾ ਜੀ, ਕੀ ਬਾਤ ਹੈ ਜੀ।
ਔਰ ਜਿੱਦਣ ਦਾ ਵੀਰ ਜੀ ਯਾਰ ਆਇਆ ਪਹਿਰਾਵਾ, ਮੇਰੀ ਅਠਤਾਲੀ ਉਮਰ ਹੈ, ਬਾਬੇ ਦੀ ਬੜੀ ਕਿਰਪਾ, ਗੁਰੂ ਨਾਨਕ ਦੇਵ ਜੀ ਨੇ ਬੜਾ ਹੱਥ ਫੜਿਆ।
ਹਾਂਜੀ,
ਮੈਂ ਡਰਾਈਵਰੀ ਕਰਕੇ ਵੀ ਇੰਨਾ ਖੁਸ਼ ਹਾਂ ਨਾ, ਕਿਉਂਕਿ ਇੱਕ ਰੁਪਏ ਦੀ ਬਿਮਾਰੀ ਨਹੀਂ ਸਰੀਰ 'ਚ।
ਬਸ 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 ਬਸ।
ਜਿੰਨੀ ਜਵਾਨ ਮੁੰਡੇ ਦੀ ਨਜ਼ਰ ਹੋਣੀ ਚਾਹੀਦੀ ਉਨੀ ਨਜ਼ਰ ਹੈ, ਸਭ ਕੁਝ ਬੱਲੇ ਬੱਲੇ ਜੀ।
ਬਿਲਕੁਲ ਜੀ, ਸਰੀਰ ਤੋਂ ਹੀ ਲੱਗਦਾ ਫਿੱਟ ਬਿਲਕੁਲ ਹਨਾ।
ਹਾਂਜੀ ਹਾਂਜੀ
ਜੈਕਟ ਜਿਹੜੀ ਫੌਜੀਆਂ ਵਾਲੀ ਪਾਈ ਹੋਈ, ਪਰ ਦਿਲ ਵੀ ਤੇ ਜਜ਼ਬਾ ਵੀ ਫੌਜੀਆਂ ਵਾਲਾ ਹੀ ਹੈ ਹਨਾ।
ਹਾਂਜੀ। ਗੁਰੂ ਮਹਾਰਾਜ, ਅਸੀਂ ਆਪਣੇ ਇਤਿਹਾਸ ਨੂੰ ਜੇ ਜਾਣ ਲਈਏ ਨਾ ਵੀ ਅਸੀਂ ਹੈਗੇ ਕੌਣ ਆ, ਮੈਨੂੰ ਤੇ ਬੜਾ ਜੋਸ਼ ਚੜਦਾ। ਛੱਤੀ ਛੱਤੀ ਘੰਟੇ ਗੱਡੀ ਚਲਾਉਂਦਾ ਰਹਿਣਾ ਇਸੇ ਖੁਸ਼ੀ 'ਚ, ਬਾਬਾ ਬੰਦਾ ਸਿੰਘ ਨੂੰ ਯਾਦ ਕਰਕੇ, ਗੁਰੂ ਮਹਾਰਾਜ ਨੂੰ ਯਾਦ ਕਰਕੇ।
ਜਿੱਦਾਂ ਤੁਸੀਂ ਹੁਣੇ ਜ਼ਿਕਰ ਕੀਤਾ ਨਾ, ਜਿਹੜੀ ਸਾਡੀ ਇਹ ਕਹਿ ਲਓ ਕਿ ਜਿਹੜੇ ਸਾਡੇ ਡਰਾਈਵਰ ਵੀਰ ਨੇ, ਜਿਹੜਾ ਇਹ ਡਿਪਾਰਟਮੈਂਟ ਹੈ ਡਰਾਈਵਰਾਂ ਵਾਲਾ ਨਾ, ਇਹਨੂੰ ਇਸ ਗੱਲ ਨੂੰ ਲੈ ਕੇ ਬੜਾ ਇੱਕ ਬਦਨਾਮ ਵੀ ਕੀਤਾ ਜਾਂਦਾ ਹੈ।
ਹਾਂਜੀ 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 ਹਾਂਜੀ
ਹੁਣ ਜਿੱਦਾਂ ਤੁਸੀਂ ਸਾਨੂੰ ਮਿਲੇ ਹੋ,
ਵੀ ਨਸ਼ੇੜੀ ਹੁੰਦੇ ਆ ਜਾਂ
ਹਾਂਜੀ।
ਸਰੂਪ ਇਦਾਂ ਦਾ ਚੜ੍ਹਦੀ ਕਲਾ ਵਾਲਾ।
ਬੱਤੀ ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਆ, ਬੱਤੀ ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਆ।
ਹਾਂਜੀ, ਬੱਤੀ ਸਾਲ ਹਾਂਜੀ
ਹਾਂਜੀ, ਬਾਬੇ ਦੀ ਬੜੀ ਕਿਰਪਾ ਹੈ ਜੀ। ਪਹਿਲਾਂ Clean Shave ਸੀ ਮੈਂ, ਉਹ ਫੋਟੋ ਵੀ ਦੇ ਦਿੰਦਾ ਤੁਹਾਨੂੰ। ਹਾਂਜੀ, ਪਹਿਲਾਂ Clean Shave ਸਾਂ ਔਰ ਮੇਰੇ ਬੇਟੇ ਨੇ, ਛੋਟੇ ਬੇਟੇ ਕਰਕੇ ਮੇਰੀ ਜ਼ਿੰਦਗੀ ਚੇਂਜ ਹੋਈ ਹੈ। ਉਹ
ਇੱਕ ਕਥਾਵਾਚਕ ਹੈ।
ਆ ਵੱਡਾ ਵਾਲਾ ਬੇਟਾ ਕਥਾ ਵਾਚਕ, ਉਹ ਵੀ ਦਿਖਾਉਂਦਾ ਤੁਹਾਨੂੰ ਮੈਂ।
ਅੱਛਾ, ਤੇ ਦੂਜਾ ਕੀਰਤਨੀਆ।
ਦੂਜਾ ਕੀਰਤਨ ਕਰਦਾ ਜੀ ਇਸ ਟਾਈਮ ਬੰਬੇ ਬੰਬੇ ਦੋ ਗੱਲਾਂ ਸਨ, ਬੇਟਾ ਵੀ ਨਾਲ ਛੋਟਾ ਵਾਲਾ।
ਦੇਖੋ ਡਰਾਈਵਰ ਸਾਹਿਬ ਦੇ ਬੱਚ-
ਇੱਕ ਸਾਡੇ ਸਰਦਾਰ ਮਾਲਕ ਸਾਡੇ ਨਾਲ ਕੋਈ ਇੰਦੌਰ ਚੱਲੇ, ਤੇ ਬਸ ਖਾਲੀ ਨਾਂ ਲੈ ਲਿਓ ਜੀ ਰਣੇਜਾ ਵਾਲੇ ਨੇ, ਇਹ ਇੰਦੌਰ ਦੇ ਰਹਿਣ ਵਾਲੇ ਸਾਡੇ ਮਾਲਕ। ਕੁਛ ਇਹਨਾਂ ਕਰਕੇ ਤੇ ਜਦੋਂ ਬੇਟੇ ਨੇ ਨਹੀਂ ਗੱਲ ਕਹੀ ਨਾ, ਪਾਪਾ ਸਾਨੂੰ ਲੋਕੀ ਮਜ਼ਾਕਾਂ ਕਰਦੇ ਨੇ ਕਿ ਤੁਹਾਡਾ ਡੈਡੀ ਤੇ Clean Shave ਹੈ, ਤੁਸੀਂ ਕੀਰਤਨ ਕਰਦੇ ਹੋ। ਬਸ ਉਸੇ ਟਾਈਮ ਉਹਦੇ ਗਲ ਚੋਂ ਹੀ ਸਾਫਾ ਫੜ ਕੇ ਨਾ ਸਰੋਪਾ ਬਦਲ।
ਲਪੇਟ ਲਿਆ ਤੇ ਮੁੜ ਕੇ ਖੋਲਿਆ ਨਹੀਂ।
ਉਦੋਂ ਬਾਅਦ ਮੈਂ ਕਹਿੰਦਾ ਲੋਕੀ ਆ ਥਰੀਡਿੰਗ ਫਰੀਡਿੰਗ ਕਰਾਉਂਦੇ ਨੇ, ਕਈ ਚੀਜ਼ਾਂ ਕਰਾਉਂਦੇ ਨੇ, ਅੱਧਾ ਕਾਲੀ ਤੱਕ ਨਹੀਂ ਕਰਾਈ ਦਾੜੀ ਅੱਜ ਤੱਕ ਕਿਤੇ, ਮਤਲਬ ਨਹੀਂ ਨਾਈ ਦੀ ਦੁਕਾਨ 'ਤੇ ਗਏ ਹੋਈਏ।
ਹਾਂ
ਤੇ ਬੜੀ ਕਿਰਪਾ ਗੁਰੂ ਸਾਹਿਬ ਦੀ। ਮੈਂ ਹਰ ਬੰਦੇ ਨੂੰ ਇਹ ਆਹ ਵੇਖੋ, ਆਹ ਮੇਰੇ ਬੱਚੇ ਦੀਆਂ ਕੈਸਟਾਂ ਆਈਆਂ ਨੇ, ਮੈਂ ਲਿੰਕ ਭੇਜਾਂਗਾ ਤੁਹਾਨੂੰ।
ਠੀਕ ਹੈ ਜੀ।
ਗੁਰਪ੍ਰੀਤ ਸਿੰਘ ਰੁਦਰਪੁਰ ਵਾਲੇ।
ਗੁਰਪ੍ਰੀਤ ਸਿੰਘ ਰੁਦਰਪੁਰ ਵਾਲੇ,
ਰੁਦਰਪੁਰ ਵਾਲੇ।
ਹਾਂਜੀ, ਬਸ ਇੰਨਾ ਪਾਓਗੇ YouTube ਤੇ ਤੇ ਆ ਜਾਏਗਾ।
ਠੀਕ ਹੈ ਜੀ।
ਇਹ
ਕਮਾਲ ਹੈ ਜੀ, ਕਮਾਲ ਹੈ ਜੀ। ਤੇ ਸਿੰਘ ਸਿੰਘ ਸਾਹਿਬ, ਤੁਹਾਡਾ ਪੂਰਾ ਨਾਂ ਕੀ ਹੈ?
ਮੇਰਾ ਨਾਮ ਜੀ ਸੇਵਾ ਸਿੰਘ।
ਸੇਵਾ ਸਿੰਘ।
ਹਾਂਜੀ, ਸ੍ਰੀ ਸਾਦਾ ਸਿੰਘ।
ਕੀ ਬਾਤ ਹੈ। ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀ? ਸਾਦਾ ਸਿੰਘ, ਤੇ ਅੱਗੇ ਪੁੱਤਰ ਸੇਵਾ ਸਿੰਘ।
ਹਾਂ, ਪੁੱਤਰ ਸੇਵਾ ਸਿੰਘ। ਮੇਰੇ ਦੋ ਬੇਟੇ ਅੰਮ੍ਰਿਤਪਾਲ ਸਿੰਘ, ਛੋਟਾ ਬੇਟਾ ਗੁਰਪ੍ਰੀਤ ਸਿੰਘ।
ਕੀ ਬਾਤ ਹੈ, ਕੀ। ਤੁਹਾਡਾ ਸਰੀਰ ਦਾ ਸਾਈਜ਼ ਵੀ ਹੈ, ਤੁਹਾਡੀ ਬੋਡੀ ਲੈਂਗੁਏਜ ਵੀ ਤੁਹਾਡੇ ਟਰਾਲੇ ਵਰਗੀ ਹੈ। ਜਿੱਡਾ ਲੰਮਾ ਤੁਹਾਡਾ ਟਰਾਲਾ ਹਨਾ, ਓਨੀ ਲੰਮੀ ਤੁਹਾਡੀ ਦਾੜੀ ਆ।
ਤੇ ਮੈਂ ਚਾਹਾਂਗਾ ਮੇਰੇ ਟਰਾਲੇ ਦੇ ਨਾਲ ਵੀ ਫੋਟੋ ਆਉਣੀ ਚਾਹੀਦੀ ਜਦੋਂ ਚਲਾਓ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।